ਅਧਿਆਪਕ ਸਾਥੀਓ, ਅੱਜ ਮਿਸ਼ਨ ਸਮਰੱਥ ਦੀ ਪੰਜਾਬੀ ਅਭਿਆਸ ਪੁਸਤਕ ਵਿੱਚ ਸਰਕਾਰੀ elementary smart school AZAD Nagar ਦੇ ਇਹਨਾਂ ਪਿਆਰੇ ਬੱਚਿਆਂ ਨੇ ਸੈਕਿੰਡ ਟਾਈਮ ਰੋਲ ਪਲੇ ਕਰਨ ਜਾ ਰਹੇ ਹੈ ਔਰ ਇਹਨਾਂ ਨੇ ਕਹਾਣੀ ਲਈ ਹੈ ਸਕੂਲ ਵਿੱਚ ਪਹਿਲਾ ਦਿਨ।
ਸਰ ਜੀ ਨਹੀਂ।
ਇਹ ਕਹਾਣੀ ਜਿਹੜੀ ਹੈ, ਬਹੁਤ ਅੱਛੀ ਕਹਾਣੀ ਹੈ। ਇੱਕ ਦਿਨ ਪਹਿਲਾਂ ਵੀ ਇੱਕ ਰੋਲ ਪਲੇ ਕੀਤਾ ਸੀ ਕਹਾਣੀ ਤੇ ਔਰ ਅੱਜ ਅਸੀਂ ਸੈਕਿੰਡ ਟਾਈਮ ਜਿਹੜੀ ਹੈ ਉਹ ਕਹਾਣੀ ਰੋਲ ਪਲੇ ਕਰਨ ਜਾ ਰਹੇ ਹਾਂ। ਰੈਡੀ ਬੱਚੇ? ਹਾਂ, ਸਟਾਰਟ।
ਮੈਂ ਕੱਲ੍ਹ ਸਕੂਲ ਜਾਵਾਂਗੀ। ਕੱਲ੍ਹ ਮੇਰਾ ਸਕੂਲ ਵਿੱਚ ਪਹਿਲਾ ਦਿਨ ਹੋਵੇਗਾ। ਸਕੂਲ ਲਈ ਮੇਰੇ ਕੱਪੜੇ ਵੀ ਨਵੇਂ ਹਨ। ਮੇਰਾ ਬਸਤਾ ਵੀ ਨਵਾਂ ਹੈ। ਮੈਂ ਬਸਤਾ ਲੈ ਕੇ ਸਕੂਲ ਜਾਵਾਂਗੀ। ਵੀਰ ਮੈਂ ਵੀਰ ਜੀ ਅਤੇ ਦੀਦੀ ਨਾਲ ਸਕੂਲ ਜਾਵਾਂਗੀ। ਵੀਰ ਜੀ ਨੇ ਕਿਹਾ ਹੈ ਕਿ
ਤੁਹਾਨੂੰ ਤੇਜ਼ ਚੱਲਣਾ ਪਵੇਗਾ।
ਦੀਦੀ ਜੀ ਨੇ ਕਿਹਾ ਹੈ ਕਿ
ਤੁਸੀਂ ਦੇਰ ਨਹੀਂ ਕਰਨੀ।
ਮੈਂ ਕੱਲ੍ਹ ਦਾ ਇੰਤਜ਼ਾਰ ਕਰ ਰਹੀ ਹਾਂ। ਮੈਂ ਸਕੂਲ ਵਿੱਚ ਆਪਣੇ ਪਹਿਲੇ ਦਿਨ ਦਾ ਇੰਤਜ਼ਾਰ ਕਰ ਰਹੀ ਹਾਂ।
Very good.